ਤੁਸੀਂ ਜੁੜੇ ਹੋ ਗਲੋਬਲ 13 ਪੰਜਾਬ ਦੇ ਨਾਲ ਦੋਸਤੋ ਖਬਰ ਆ ਰਹੀ ਹੈ ਸੰਗਰੂਰ ਤੋਂ ਸੰਗਰੂਰ ਦੇ ਸਿਵਲ ਹਸਪਤਾਲ ਵਿੱਚ ਪਰਚੀ ਸੈਂਕੁਲ ਸਟੈਂਡ ਦੀ ਪਰਚੀ ਨੂੰ ਲੈ ਕੇ ਕਿਸਾਨ ਯੂਨੀਅਨ ਉਗਰਾਹਨ ਦੇ ਨਾਲ ਟਕਰਾਅਵਾਜੀ ਹੋਈ ਹੈ ਜਿੱਥੇ ਟਕਰਾਅਵਾਜੀ ਤੋਂ ਬਾਅਦ ਇਹ ਗੱਲ ਇਟਾ ਰੋੜਾ ਤੱਕ ਵੀ ਪਹੁੰਚੀ ਤੇ ਸੰਗਰੂਰ ਦੇ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਕੀ ਹੈ ਪੂਰਾ ਮਾਮਲਾ ਦੇਖੋ ਪੂਰੀ ਖਬਰ thank mm -hmm. you ਪਤਲ ਦੀ ਗੱਲ ਨਹੀਂ ਪੰਜਾਬ ਦੇ ਜਿੰਨੇ ਹਸਪੀਟਲ ਨੇ ਜਿੰਨੇ ਪਰਚੀ ਲੈਣ ਵਾਲੇ ਨੇ ਗੁੰਡਾਗਰਦੀ ਕਰਦੇ ਨੇ ਸੀਸੇ ਭੰਨਣ ਤੱਕ ਜਾਂਦੇ ਨੇ ਗੱਡੀਆਂ ਦੇ ਜਣੀ ਕਿ ਭਾਰਤੀ ਕਿਸਾਨ ਯੂਨੀਅਨ ਦੇ ਇੱਕਤਾ ਗ੍ਰਾਹਾਂ ਵੱਲੋਂ 10 ਰੁਪਏ ਦੇਣ ਦੀ ਗੱਲ ਨਹੀਂ ਹੈ ਸਿਸਟਮ ਦੇ ਵਰਕਲੌਫ ਜਿਹੜੀ ਗੱਲ ਹੈ ਵੀ ਇਹ ਪਰਚੀ ਕਿਉਂ ਠੇਕੇਦਾਰੀ ਸਿਸਟਮ ਕਿਉਂ ਇਹਦੇ ਵਰਕਲਾਫ ਆਪਣੀ ਲੜਾਈ ਹੈ ਇਹ ਪੂਰਨ ਤੌਰ ਤੇ ਗੁੰਡਾਗਰਦੀ ਹੈ ਪੂਰਨ ਤੌਰ ਤੇ ਗੁੰਡਾਗਰਦੀ ਬੰਦ ਕਰਾਵਾਂਗੇ ਹੁਣ ਦੱਸਾਂਗੇ ਇਹਨਾਂ ਦੇ ਜਣੀ ਕਿ ਪਹਿਲਾਂ ਇਹ ਗੁੰਡਾਗਰਦੀ ਜਿਹੜੀ ਸਰੂਰ ਦੇ ਅੰਦਰ ਕਰਦੇ ਨੇ ਵੀ ਅਸੀਂ ਤਾਂ ਠੱਕਾ ਬਸਤੀ ਵਾਲੇ ਹੁੰਨੇ ਆ ਜੀ ਅਸੀਂ ਤਾਂ ਐ ਕਰਦੇ ਨੇ ਹੁੰਨੇ ਆ ਉਹ ਸਾਰਾ ਕੁਝ ਬੰਦ ਕਰਾਵਾਂਗੇ ਬੰਦ ਕਰਾ ਕੇ ਜਾਵਾਂਗੇ ਉਰੇ ਬਿਲਕੁਲ ਸ਼ਾਂਤੀ ਨਾਲ ਜੇ ਚੱਲੂਗੀ ਵੀ ਤਾਂ ਪਰਚੀ ਤਾਂ ਬਿਲਕੁਲ ਸ਼ਾਂਤੀ ਨਾਲ ਚੱਲੂਗੀ ਅੱਜ ਤੋਂ ਬਾਅਦ ਇਹ ਜਿਆ ਸਿਸਟਮ ਬਣਾਵਾਂਗੇ ਉਰੇ ਜਣੀ ਕਿ ਜਿਹੜਾ ਪ੍ਰਸ਼ਾਸਨ ਦਾ ਮਸਲਾ ਹੈ ਸਰਕਾਰਾਂ ਦਮਗਜੇ ਮਾਰਦੀਆਂ ਨੇ ਵੀ ਪਹਿਲਾਂ ਵਾਲੀਆਂ ਸਰਕਾਰਾਂ ਐ ਕਰਦੀਆਂ ਰਹੀਆਂ ਨੇ ਅਕਾਲੀ ਐ ਕਰਦੇ ਰਹੇ ਨੇ ਕਾਂਗਰਸੀ ਐ ਕਰਦੇ ਰਹੇ ਨੇ ਬਿਲਕੁਲ ਉਸੇ ਲਈ ਤੇ ਭਗਵੰਤ ਮਾਨ ਦੀ ਸਰਕਾਰ ਚੱਲੀ ਹੋਈ ਐ ਇਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਗੁੰਡੇ ਨੇ ਇਹ ਵਾਕਈ ਪਾਲਣੇ ਪੈਂਦੇ ਨੇ ਇਹ ਪਾਲਣ ਤੋਂ ਬਿਨਾ ਸਾਡਾ ਵੋਟ ਸਿਸਟਮ ਐ ਜਿਹੜਾ ਉਹ ਸਾਡੇ ਹੱਥ 'ਚ ਨਹੀਂ ਰਹਿੰਦਾ ਅੱਜ ਹਰੇਕ ਸ਼ਹਿਰ ਦੇ ਅੰਦਰ ਗੁੰਡਾਗਰਦੀ ਹੋ ਰਹੀ ਐ ਚੈੱਕ ਕਰਵਾ ਰਹੀ ਆ ਆਮ ਆਦਮੀ ਪਾਰਟੀਾਂ ਦੀ ਪਿੱਠ ਤੇ ਇੱਥੇ ਦਾ ਸਾਰਾ ਤੰਤਰ-ਮੰਤਰ ਖੜਿਆ ਹੈ ਇਹ ਬਿਲਕੁਲ ਬੰਦ ਕਰਾਂਗੇ ਸਾਡੇ ਆਗੂਆਂ ਨਾਲ ਧੱਕਾ ਹੋਇਆ ਹੈ ਕਿ ਆਮ ਬੰਦੇ ਨਾਲ ਧੱਕਾ ਰੋਜ਼ ਕਰਦੇ ਆ ਜਿਹੜੇ ਬੰਦੇ ਵਿਚਾਰੇ ਗਾਲਾਂ ਖਾ ਕੇ ਨਾ ਤੋਂ ਥੱਪੜ ਖਾ ਕੇ ਗਲਾ ਮੈਚ ਹੱਤਪਾ ਕੇ ਆਪਦੇ ਘਰ ਨੂੰ ਚਲੇ ਜਾਂਦੇ ਨੇ ਉਹ ਕਿਸੇ ਨੂੰ ਦੱਸਦੇ ਨਹੀਂ ਅੱਜ ਇਹਨਾਂ ਨੇ ਆਗੂਆਂ ਨਾਲ ਧੱਕਾ ਕੀਤਾ ਹੈ ਬਹੁਤ ਜਣੀ ਕਿ ਨਿਹਤ ਮਾੜੀ ਗੱਲ ਹੈ ਸੋਚਣ ਵਾਲੀ ਹੈ ਇਹਨੂੰ ਗੰਭੀਰਤਾ ਨਾਲ ਲਵਾਂਗੇ ਜਣੀ ਮੇਰਾ ਨਾਮ ਜਸਵੰਤ ਸਿੰਘ ਤੋਲਾਵਾਲਾ ਬਲਾਕ ਪ੍ਰਧਾਨ ਸਨਾਮ ਭਾਰਤੀ ਕਿਸਾਨ ਯੂਨੀਅਨ ਦਾ ਗਰਾਹਾ ਅੱਜ ਅਸੀਂ ਜਣੀ ਉਰੇ ਸਵੇਰੇ 9:00 ਵਜੇ ਲਗਭਗ ਹਸਪੀਟਲ ਆਏ ਤੇ ਅਸੀਂ ਟੈਸਟ ਵਗੈਰਾ ਜਿਹਾ ਕਰਾਉਣੇ ਤੇ ਜਣੀ ਉਰੇ ਜਿਹੜਾ ਇਹ ਪਰਚੀ ਸਿਸਟਮ ਚੱਲਦਾ ਇਹਨਾਂ ਦੇ ਬੰਦੇ ਨੇ ਪਹਿਲਾਂ ਸਾਡੇ ਨਾਲ ਜਾਂਦੇ ਹੋਏ ਪੂਰੀ ਬੈਂਚ ਵਿੱਚ ਜਾ ਕੀਤਾ ਅਸੀਂ ਇਹਨਾਂ ਨੂੰ ਕਿਹਾ ਵੀ ਜਰ ਅਸੀਂ ਪਰਚੀ ਭਰਾਦਰ ਨਹੀਂ ਕਟਾਉਂਗੇ ਤੁਸੀਂ ਐ ਇਸ ਤਰ੍ਹਾਂ ਦਾ ਕੰਮ ਨਾ ਕਰੋ ਉਦੋਂ ਅਸੀਂ ਨੰਗਾ ਹਟ ਇਹਨਾਂ ਨੇ ਸਾਨੂੰ ਕਿਤੇ ਫੋਨ ਆ ਗਿਆ ਵੀ ਕਾਗਜ਼ ਚੱਕ ਕੇ ਲਿਓ ਉੱਥੇ ਕਾਗਜ਼ ਰਹਿ ਗਏ ਜਣੀ ਅਸੀਂ ਉਹਨੇ ਪੈਰੀ ਗੱਡੀ ਭਾਫ ਸਮੋੜ ਲਈ ਜਣੀ ਇਹਨਾਂ ਦਾ ਕੋਈ ਮੋਨਾ ਮਾਨਾ ਜੇ 2-3 ਹੋਰ ਆ ਮੁੰਡੇ ਜੇ ਸਾਨੂੰ ਵੀ ਲੱਗਿਆ ਨਸ਼ਾ ਕੀਤਾ ਹੁੰਦਾ ਜਿਵੇਂ ਜਣੀ ਉਹ ਦੁਬਾਰੇ ਫੇਰ ਬੈਠਣ ਲੱਗੇ ਤੇ ਸਾਨੂੰ ਇੱਥੋਂ ਤੱਕ ਵੀ ਥੋੜੇ ਅੱਖਾਂ ਅਸੀਂ ਖੋਲਦਣ ਇੱਥੇ ਹਰੇਕ ਝੰਡੇ ਲਈ ਫਿਰਦਾ ਇੱਥੇ ਤਾਂ ਇਤੁਰਿਆ ਫਿਰਦਾ ਐਹ ਜਿਆ ਖਾਸਾ ਕੁਝ ਬੋਲੇ ਜਦੋਂ ਖਾਸਾ ਕੁਝ ਬੋਲਣੋਂ ਨਾ ਹਟਿਆ ਅਸੀਂ ਥੱਲੇ ਉਤਰੇ ਜਦੋਂ ਅਸੀਂ ਥੱਲੇ ਉਤਰੇ ਜਣੀ ਉੱਤਨਸਾਰ ਉਹਨਾਂ ਨੇ ਪਾਲੀ ਨੂੰ ਜਣੀ ਚਿੰਬੜ ਗਿਆ ਸਾਡੇ ਆਪਣੇ ਖਜ਼ਾਨਚੀਆ ਬਲਾਕ ਦਾ ਉਹਨੂੰ ਚਿੰਬੜ ਕੇ ਜਦੋਂ ਜਣੀ ਫੇਰ ਮੈਂ ਚਿੰਬੜ ਗਿਆ ਸਾਡਾ ਚਿੰਬੜ ਚਿੰਬੜਿਆ ਹੋ ਗਿਆ ਜਣੀ ਉਹਨਾਂ ਨੇ ਕੀ ਕੀਤਾ ਇੱਟਾ ਚਾਕੇ ਜਣੀ ਸਿੱਧੇ ਮੱਥੇ ਸਾਨੂੰ ਇਹ ਦੀ ਕਿਸੇ ਬੁੜੀ ਦੇ ਕਿਸੇ ਹੋਰ ਦੇ ਕੱਠ ਬਾਵਾ ਹੋ ਗਿਆ ਸੀ ਜਣੀ ਇੱਟਾ ਜਲਾਤੇ ਅਮੀਮ ਉਹਨ ਜਣੀ ਉਹ ਵੱਡੀ ਪੱਧਰ ਤੇ ਇੱਟਾਂ ਵੱਜੀਆਂ ਆਪਣੇ ਪਾਲੀ ਦੇ ਹੀ ਵੱਜੀਆਂ ਮੇਰੇ ਵੀ ਆ ਉਂਗਲਾਂ ਤੇ ਮੈਂ ਉਹਦਾ ਮੂਰੇ ਕਰ ਲਿਆ ਹੱਥ ਨਹੀਂ ਉਹਦੇ ਸਿਰ ਤੇ ਵੱਜਦੀ ਜਣੀ ਐ ਇਸ ਤਰ੍ਹਾਂ ਦੀ ਗੁੰਡਾਗਰਦੀ ਕੀਤੀ ਐ ਸਾਰੇ ਆਮ ਇਹ ਕਿਹਾ ਵੀ ਅਜੇ ਤਾਂ ਸਵੇਰੇ ਐ ਜੇ ਤੁਸੀਂ ਦੁਪਹਿਰੇ ਆਉਂਦੇ 12 1 ਵਜੇ ਚਾਹੇ ਤੁਸੀਂ 2045 ਲਿਓ ਜਣੀ ਫੇਰ ਅਸੀਂ ਇੰਨੀ ਬਾਦੂ ਆ 2000 ਬੰਦੇ ਨੂੰ ਵੀ ਅਸੀਂ ਗੱਲ ਨਹੀਂ ਕਰਨ ਦਿੰਦੇ ਚਾਹੇ ਤੁਸੀਂ ਕਿਹੜੇ ਮਰਜ਼ੀ ਸੀਐਮ ਨੂੰ ਲਿਓ ਇਹੋ ਜਿਹਾ ਖਾਸਾ ਕੁਝ ਜਣੀ ਅਪ ਸ਼ਬਦ ਬੋਲੇ ਉਹ ਉਹ ਸ਼ਬਦਾਂ ਦੇ ਸਾਨੂੰ ਜਣੀ ਪੂਰਨ ਗੁੱਸਾ ਐ ਅਸੀਂ ਇੱਥੋਂ ਦੇ ਐਸਐਮਓ ਨੂੰ ਵੀ ਕਹਿਣਾ ਚਾਹੁੰਦੇ ਆਂ ਵੀ ਇਹਨਾਂ ਦੀ ਜਿਹੜੀ ਇਹ ਗੁੰਡਾਗਰਦੀ ਆ ਰੋਜ਼ ਦੀ ਗੁੰਡਾਗਰਦੀ ਕਰਦੇ ਇਹ ਬਰਦਾਸ਼ਤ ਨਹੀਂ ਹੋਣੀ ਯਾਨੀ ਜਿਹੜਾ ਇਹ ਠੇਕਾ ਸਿਸਟਮ ਹੈ ਪਰਸੀ ਸਿਸਟਮ ਹੈ ਉਹਨੂੰ ਚੱਕਣਾ ਚੱਕਿਆ ਜਾਣਾ ਚਾਹੀਦਾ ਅਸੀਂ ਇਹਦਾ ਜੱਟ ਕੇ ਵਿਰੋਧ ਕਰਾਂਗੇ ਜਿੰਨੀ ਦੇਰ ਤੱਕ ਇਹ ਪਰਸੀ ਸਿਸਟਮ ਉਹ ਬੰਦ ਨਹੀਂ ਹੁੰਦਾ ਉਨੀ ਦੇਰ ਤੱਕ ਅਸੀਂ ਜਾਨੀ ਉਹ ਜੱਟ ਕੇ ਲਾਵਾਂਗੇ ਤੇ ਨਾਲ ਹੀ ਸਾਡੀ ਇਹ ਅਪੀਲ ਹੈ ਪ੍ਰਸ਼ਾਸਨ ਨੂੰ ਜਿਹੜੀ ਉਹਨਾਂ ਦੇ ਜਾਨੀ ਸਾਡੇ ਬੰਦੇ ਨੇ ਸੱਟਾਂ ਮਾਰੀਆਂ ਨੇ ਉਹਦੀ ਬਣਦੀ ਕਾਰਵਾਈ ਹੈ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਕਿੰਨੇ ਕ ਜਣੇ ਜੀ ਦੇਖੋ ਪਹਿਲਾਂ ਵੀ ਸ਼ਿਕਾਇਤਾਂ ਆਈਆਂ ਨੇ ਇਹਨਾਂ ਦੀਆਂ ਕੁ ਤੇ ਉਹ ਜਣੀ ਲਗਭਗ 10 12 ਜਣੀ ਤੇ ਜਣੀ ਉਹਨਾਂ ਦੇ ਜਿਹੜੇ ਮੇਨ ਆਗੂ ਐ ਉਹ ਲੋਵੇ ਕਹਿ ਕੇ ਸਿਆਰਾ ਕਰਕੇ ਕਰਵਾ ਰਹੇ ਐ ਵੀ ਚਿੰਬੜ ਜੋ ਆ ਕਰ ਦੋ ਵੀ ਮਤਲਬ ਇਹ ਚਿੰਬੜ ਚ ਬਣਾਈਆਂ ਸੀ ਕਿਹਾ ਜਰ ਐ ਸਾਨੂੰ ਚਿੰਬੜ ਚ ਬਣਾਲਿਆ ਰੋਜ਼ ਮਿਲਦੇ ਆ ਤੁਸੀਂ ਇਸ ਤਰ੍ਹਾਂ ਦੀ ਗੁੰਡਾਗਰਦੀ ਬੰਦਵਾਸੀ ਨਾ ਕਰੋ ਇਹ ਸਾਡੇ ਤੋਂ ਬਰਦਾਸ਼ਤ ਨਹੀਂ ਹੋਣੀ ਅੱਗੇ ਅਸੀਂ ਸੋਚਦੇ ਆ ਵਿਚਾਰਦੇ ਸਾਡੇ ਆਗੂ ਸਾਰੇ ਆ ਰਹੇ ਐ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੋਊਗਾ ਉਹ ਸਾਰੇ ਤੈਅ ਕਰਕੇ ਉਸ ਤਰ੍ਹਾਂ ਦਾ ਕਰਾਂਗੇ ਪੁਲਿਸ ਸਿਚੂ ਐਸਐਚਓ ਵੀ ਆਇਆ ਸੀ ਐਸਐਚਓ ਸਾਹਿਬ ਆਏ ਤੇ ਜਣੀ ਉਹ ਲਿਖ ਕੇ ਲੈ ਗਿਆ ਸੀ ਉਹਨੂੰ ਕਹੇ ਤਾਂ ਸਾਡਾ ਬੰਦਾ ਅੰਦਰ ਦਾਖਲ ਆ ਸੱਟਾਂ ਪੱਜੀਆਂ ਨੇ ਜਿਹਦੇ ਉਹਨਾਂ ਦੇ ਬਿਆਨ ਲਓ ਬਿਆਨ ਲੈ ਕੇ ਜੇ ਉਹਨਾਂ ਦੇ ਆਧਾਰ ਤੇ ਜਣੀ ਉਹਦੇ ਪਰਚਾ ਦਰਜ ਕਰੋ ਉਹ ਅਜੇ ਸਾਨੂੰ ਪਤਾ ਲੱਗਿਆ ਉਲਟਾ ਜਣੀ ਇਸ ਤਰ੍ਹਾਂ ਹੀ isrart ਖੇਡਦੇ ਆ ਪਹਿਲਾਂ ਵੀ ਇੱਕ ਦਿਨ ਉਹਨੇ ਕੀਤਾ ਇੱਥੇ ਇੱਕ ਨੌਜਵਾਨ ਮੁੰਡਾ ਸਾਨੂੰ ਦੱਸ ਰਿਹਾ ਸੀ ਉਹਦਾ ਫਾਦਰ ਅੰਦਰ ਸ਼ਾਇਦ ਕੋਈ ਡੈਥੋਰੀ ਦੀ ਬਿਮਾਰ ਸੀਗਾ ਜਣੀ ਉਦੋਂ ਵੀ ਉਹਨਾਂ ਨੇ ਉਂਗਲਾਂ ਘਲ ਵੱਟ ਕੇ ਜਣੀ ਉਹਤੇ ਵੀ ਪਰੇਸ਼ਾਨ ਕੀਤਾ ਉਹਨੇ ਵੀ ਖਾਸੀ ਬੈਸਪਿਸ਼ਾਈ ਆ ਉਹਦਣਾ ਵੀ ਕੀਤਾ ਜਣੀ ਆ ਇਸ ਤਰ੍ਹਾਂ ਦਾ ਕੰਮ ਇਹ ਕਰਦੇ ਇਹਨਾਂ ਦੇ ਜਿਹੜੇ ਜਿੰਨੇ ਆ ਰੱਖੇ ਹੋਇਆ ਸੋਚਲੇ ਜੇ ਮੁੰਡੇ ਜਣੀ ਇਹ ਬਹੁਤ ਵੱਡੀ ਪੱਧਰ ਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਜਿਹਦੇ ਜੀ ਕਰਦਾ ਚੰਗੇ ਭਲੇ ਬੰਦੇ ਤੇ ਥੱਪੜ ਮਾਰਦੇ ਆ ਜਣੀ ਇਹ ਗੱਲਾਂ ਸਾਡੇ ਤੋਂ ਬਰਦਾਸ਼ਤ ਨਹੀਂ ਹੋਣਗੀਆਂ ਇਹ ਜਣੀ ਉਰੇ ਲੋਕ ਤਾਂ ਪਹਿਲੀ ਦੁਖੀ ਹੁੰਦੇ ਆ ਹਸਪੀਟਲ ਦੇ ਵਿੱਚ ਆਉਂਦੇ ਆ ਜਦੋਂ ਜਣੀ ਉਲਟਾ ਇਹ ਦੁਖੀ ਕਰਦੇ ਆ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਜਣੀ ਇਹ ਚੰਗੀਆਂ ਹਸਪੀਟਲ 'ਚ ਹਰ ਕੰਮ ਆਉ ਹੈ ਜੀ ਕਿਸਾਨ ਦਾ ਸੈਟਰ ਸਟੈਂਡਰਡ ਹੈ ਕੀ ਇਹ ਅੱਜ ਰਿਸ਼ਪਾਲ ਸਿੰਘ ਨਾਮ ਦਾ ਵਿਅਕਤੀ ਸੀਗਾ ਉਹ ਕਿਤੇ ਹਸਪਤਾਲ ਚ ਆਇਆ ਸੀ ਇਹਨਾਂ ਨਾਲ ਪਰਚੀ ਕੱਟਣ ਵਾਲਾ ਦਾ ਹੋਇਆ ਝਗੜਾ ਤੇ ਉਹਦੀ ਅਸੀਂ ਸਟੇਟਮੈਂਟ ਲਿਖੀ ਆ ਤੇ ਜੋ ਬਣਦੀ ਕਰ ਵੀ ਹੋਗੀ ਪਰਚਾੜ ਕਰਕੇ ਅਸੀਂ ਕਰਤਾ ਜੀ ਕੋਈ ਹਜੇ ਤੱਕ ਬੰਦਾ ਮੁਕਦਰਸ ਕਰ ਨਹੀਂ ਹਲੇ ਤੱਕ